ਸਤਿ ਸ੍ਰੀ ਅਕਾਲ ਸਾਬ ਨੂੰ ਰਿਪੋਰਟ ਆਈ ਸੀ ਕਿ ਮੋਦਲ ਪਿੰਡ ਲੜਾਈ ਹੋਂਦੀ ਆ ਤੇ ਉਹ ਲੜਾਈ ਦੇ ਮਸਲੇ ਦੇ ਵਿੱਚ ਮੋਦਲ ਪਿੰਡ ਗਏ। ਪਰ ਇੱਕ ਮੰਨ ਲਓ ਤੁਹਾਨੂੰ ਆਵਰਤ ਹੱਥ ਦੇ ਨਹੀਂ ਵੀ ਨਾ ਝੜਾ ਕਰੋ ਰੁਕ ਜਾਓ ਤੇ ਆਪੋਰ ਦੇ ਫੇਰ ਗੱਟ ਮਾਰ ਸ਼ੁਰੂ ਕਰ ਦਿੱਤੇ ਅਤੇ ਕਰਪਾਨਾਂ ਦਾ ਮਾਰ ਕੀਤਾ ਵਾ ਬੜੀ ਦੁੱਖ ਵਾਲੀ ਗੱਲ ਹੈ ਜੀ। ਕੋਈ ਪੁਸ਼ਗੀ ਦੇ ਦੌਰਾਨ ਬੰਦਾ ਫੜਿਆ ਸੀਗਾ ਤੋਂ ਨਾਗੋ ਮੈਂ ਐਸਟੀਓ ਸਾਥੇ ਹਮਲਾ ਕਰਤਾ। ਤੇ ਕਿਦਾ ਸ਼ਰਾਬ ਪੀ ਕੇ ਬਾਹਰ ਆ ਕੇ ਝਗੜਾ ਕਰਨ ਪਿਆ ਤੇ ਉਹਨਾਂ ਸ਼ਰਕ ਜਾਮ ਕੀਤੀ ਸੀ ਉਹਦੇ ਉਹਦੇ ਕਾਰਨ ਜਿਹੜੇ ਮੈਡਮ ਨੂੰ ਰਾਤੀ ਬਹੁਤ ਜਿਆਦਾ ਸੱਟ ਲੱਗੀ ਆ ਮੈਡਮ ਦੇ ਕਿਰਪਾ ਨਾਲ ਰਾਤੀ 7:00 ਵਜੇ ਆ ਮੈਡਮ ਦਾ ਮੁੰਡਾ ਅਮਰਵੀਰ ਆ ਨਾਲ ਉਹਨੂੰ ਬਹੁਤ ਜਿਆਦਾ ਸੱਟ ਲੱਗੀ ਆ ਜੀ ਕਾਫੀ ਸੱਟ ਲੱਗਿਓ ਯੋ ਨੂੰ ਮੰਦੀਪਾਸ ਦਾ ਆਦਮੀ ਕਿਹਨੇ ਕਾ ਉਹ ਇਹ ਜਿਹੜਾ ਦੋਸ਼ੀ ਆ ਇਹਨੂੰ ਸਖਤ ਸਜ਼ਾ ਦਿੱਤੀ ਜਾਵੇ ਜੇ ਇੱਕ ਪੁਲਿਸ ਇੰਸਪੈਕਟਰ ਦੇ ਉੱਤੇ ਐਡਾ ਵੱਡਾ ਹਮਲਾ ਹੋ ਗਿਆ ਜਿਹੜੀ ਇੱਕ ਬੀਬੀ ਟਾਉਣ ਲਈ ਆਉਂਦਾ ਕੋਈ ਆਣ ਕੇ ਨੂੰ ਮਾਰਕੋਡ ਨਹੀਂ ਕੀਤੀ ਸਿਰਫ ਇਹਨੂੰ ਥੱਲੇ ਪਾਉਣ ਵਾਸਤੇ ਕੋਈ ਜੋ ਨਾ ਝੜਾ ਕਰੋ ਉਹਨਾਂ ਦੇ ਉੱਤੇ ਹਮਲਾ ਕਰਨਾ ਸ਼ੁਰੂ ਕਰਦਾ ਵਾ ਐਚਓ ਸਾਹਿਬ ਨੂੰ ਰਿਪੋਰਟ ਆਈ ਸੀ ਕਿ ਮੋਦਲ ਪਿੰਡ ਲੜਾਈ ਹੋਣ ਦੀ ਆ ਤੇ ਉਹ ਲੜਾਈ ਦੇ ਮਸਲੇ ਦੇ ਵਿੱਚ ਮੋਦਲ ਪਿੰਡ ਗਏ ਤੇ ਉੱਥੋਂ ਉਹਨਾਂ ਨੇ ਕੋਈ ਪੁੱਛਗੇ ਸੀ ਦੇ ਦੌਰਾਨ ਬੰਦਾ ਫੜਿਆ ਸੀਗਾ ਤਾਂ ਉਹਨਾਂ ਆਗੂ ਐਸਚਓ ਸਾਹਿਬ ਤੇ ਹਮਲਾ ਕਰਤਾ ਕਾਫੀ ਗੱਟ ਲੱਗੀ ਹੋਈ ਹੁੰਦੀ ਆ ਉਹਨਾਂ ਮੰਦੀਪਾਸ ਦਾ ਆਦਮੀ ਥੇ ਕੰਮ ਦੀ ਗੱਲ ਤਾਂ ਉਹਨਾਂ ਨੇ ਕਰ ਪਾਇਆ ਨਹੀਂ ਨਹੀਂ ਇਦਾਂ ਦੀ ਨਹੀਂ ਕੋਈ ਗੱਲ ਹਾਂਜੀ ਤੇ ਫਿਰ ਜਿਹੜਾ ਰੇਡ ਕਰਨਗੇ ਸੀ ਕਿਉਂ ਕਰਨਗੇ ਸੀ ਕੀ ਹੋਸੀ ਰੈਸਿਸ ਚੱਗਾ ਸੀ ਸਰ ਰੇਡ ਕਰਨੀ ਗਈ ਲੜਾਈ ਝਗੜਾ ਹੋਇਆ ਹੀ ਉਹਦੇ ਸਬੰਧ ਚ ਤਲਾ ਆਈ ਤੇ ਉਹ ਮਤਲਬ ਉਹਥੇ ਉਹਦੇ ਸਬੰਧ ਚ ਗਏ ਹੀ ਹਾਂਜੀ ਕਿੰਨੇ ਵਿਅਕਤੀ ਸੀਗੇ ਮੋਪੀ ਦੇ ਜਿਹਨਾਂ ਨੇ ਹਮਲਾ ਕੀਤਾ ਪਤਾ ਨਹੀਂ ਸਾਰੇ ਨਾਈਟ ਮੁੰਸ਼ੀ ਨੂੰ ਪਤਾ ਹੋਣਾ ਮੇਰੇ ਤੇ ਦੇ ਦੇ ਮੇਰਾ ਲੈਡੀ ਹੈਡ ਕਨਸਟੇਬਲ ਸਿਮਰਜੀਤ ਜੀ ਹਾਂਜੀ ਉਹਨਾਂ ਨੇ ਪਰਚਾ ਦਰਜ ਕਰਵਾਇਆ ਹਾਂਜੀ ਉਹਨਾਂ ਨੇ ਪਰਚਾ ਦਰਜ ਕਰਵਾਇਆ ਤੇ ਲਗਾਤਾਰ ਭਾਰ ਕੀਤੀ ਜਾਂਦੀ ਹਾਂਜੀ ਲਗਾਤਾਰ ਭਾਰ ਕੀਤੀ ਜਾਂਦੀ ਹੈ ਕਿਹੜੇ ਧੰਦੇ ਦਾ ਕਰਕੇ ਪਰਚਾ ਦਰਜ ਹਾਂਜੀ ਇਹ ਤੋਂ ਵੇਰ ਕਿਹਾ ਥਾਣੀ ਤੁਸੀਂ ਹਰ ਸਿਮਰਨ ਸਿੰਘ ਨੰਬਰਦਾਰ ਪਿੰਨੂ ਮੋਦਲ ਜੀ ਕੀ ਲੰਬਦਾ ਸਾਹਿਬ ਕੀ ਗੱਲ ਹੋਈ ਆ ਜੀ ਰਾਤੀ ਤੇ ਪਤਾ ਲੱਗਾ ਜੀ ਰਾਤੀ 9 ਦੇ ਬਾਅਦ ਝਗੜਾ ਆਇਆ ਜੀ ਮੈਡਮ ਬਾਈਪਾਸ ਦੇ ਨਾਕੇ ਤੇ ਜਾ ਰਹੇ ਸੀ ਤੇ ਮੈਨੂੰ ਉੱਤੇ ਝਗੜਾ ਰੋਕਣ ਦੀ ਕੋਸ਼ਿਸ਼ ਕੀਤੀ ਆ ਤੇ ਮੈਡਮ ਦੇ ਗੱਲ ਪੈ ਗਏ ਆ ਉਹਨਾਂ ਨੰਗੀਆਂ ਤਲਵਾਰਾਂ ਉਹਨਾਂ ਕੋਲ ਦਾਤਰ ਸੀ ਉਹਨਾਂ ਸ਼ਹਿਰਾਂ ਰਾਤੀ ਇੱਥੇ ਗੁੰਡਾਗਰਦੀ ਕੀਤੀ ਨਰਾਜ ਕੀਤਾ ਵਾ ਠੀਕੇ ਤੇ ਸ਼ਰਾਬ ਪੀ ਗਏ ਬਾਹਰ ਆ ਕੇ ਝਗੜਾ ਕਰਨ ਪਿਆ ਤੇ ਉਹਨਾਂ ਸੜਕ ਜਾਮ ਕੀਤੀ ਸੀ ਤੇ ਉਹਦੇ ਉਹਦੇ ਕਾਰਨ ਜਿਹੜੇ ਮੈਡਮ ਨੂੰ ਰਾਤੀ ਬਹੁਤ ਜ਼ਿਆਦਾ ਛੱਟ ਲੱਗਿਆ ਮੈਡਮ ਦੇ ਕਿਰਪਾ ਨਾਲ ਲਾਤੀ ਦਾਤਰ ਵਜਿਆ ਮੈਡਮ ਦਾ ਨਾਮ ਅਮਰਵੀਰ ਆ ਉਹਨੂੰ ਬਹੁਤ ਜ਼ਿਆਦਾ ਛੱਟ ਲੱਗੀ ਆ ਜੀ ਐ ਸਰਕਾਰ ਨੂੰ ਇਹ ਅਪੀਲ ਕਰਦੇ ਆ ਮੁੱਖ ਮੰਤਰੀ ਸਾਹਿਬ ਨੂੰ ਕਿ ਇਹ ਜਿਹੜੇ ਦੋਸ਼ੀ ਆ ਇਹਨਾਂ ਸਖਤ ਸਜ਼ਾ ਦਿੱਤੇ ਜਾਵੇ ਜੇ ਇੱਕ ਪੁਲਿਸ ਇੰਸਪੈਕਟਰ ਦੇ ਉੱਤੇ ਐਡਾ ਵੱਡਾ ਹਮਲਾ ਹੋ ਗਿਆ ਜਿਹੜੀ ਇੱਕ ਬੀਬੀ ਟਾਉਣ ਲਈ ਆ ਉਹਨਾਂ ਕੋ ਆਣ ਕੇ ਨੂੰ ਮਾਰਕੋਟ ਨਹੀਂ ਕੀਤੀ ਸਿਰਫ ਇਹਨੂੰ ਠੱਲ ਪਾਉਣ ਵਾਸਤੇ ਕੋਈ ਜੋ ਨਾ ਝੜਾ ਕਰੋ ਉਹਨਾਂ ਦੇ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਵਾ ਜਿਹੜੇ ਦੋਸ਼ੀ ਆ ਬੋਤਨਾ ਚਲਾਈਆਂ ਜੀ ਦਾਤਰੋਂ ਨਾਲ ਸ਼ਰਿਆਂ ਮੋੜ ਸਕਦੇ ਤੇ ਕਮਾਏ ਆ ਜੀ ਉਹਨੇ ਜਾਮ ਕੀਤਾ ਛਰਾਤੀ ਜੀ ਕੀ ਹੋਇਆ ਕੀ ਹੈ ਕਰਨੀਤੀ ਮੰਨ ਰਹੀ ਹੈ ਕਰਨ ਹੋਇਆ ਕੀ ਹੈ ਕਰਨੇ ਸ਼ਰਾਬ ਪੀ ਕੇ ਝੋੜਾ ਕਰਦੇ ਸੀ ਮੈਡਮ ਬਾਈਪਾਸ ਤੇ ਆਪਣੀ ਗੱਗਸਤਵਾ ਤੇ ਆਈ ਸੀ ਤੇ ਨਾਲ ਮੈਡਮ ਦੇ ਕੋਈ ਜਿਹੜਾ ਹੈਗਾ ਸੀ ਨਾਲ ਉਹਨਾਂ ਦੇ ਏਐਸਏ ਹੀ ਮੁੰਡਾ ਅਮਰਬੀਰ ਇਹਨਾਂ ਦੋਵੇਂ ਵਿਚਾਰੇ ਆ ਗਏ ਸਿਵਲ ਬਰਦੀ ਸੀ ਸੀਵਲ ਬਰਦੀ ਚੀਏ ਉਹ ਲੱਗਦਾ ਕਿ ਇੱਕ ਮਹਿਲਾ ਵਾਲੇ ਜਦੋਂ ਰੁਕ ਗਿਆ ਗਿਆ ਤੇ ਉਹਨਾਂ ਨੂੰ ਰੁਕਣਾ ਚਾਹੀਦਾ ਸੀ ਬਿਲਕੁਲ ਜੀ ਬਿਲਕੁਲ ਇੱਕ ਮੰਨ ਲਓ ਤੁਹਾਨੂੰ ਔਰਤ ਹੱਥ ਦੇਣੀ ਵੀ ਨਾ ਝੋੜਾ ਕਰੋ ਰੁਕ ਜਾਓ ਪਰ ਉਹ ਦਫਾ ਕਿ ਦਤਮਨ ਸ਼ੁਰੂ ਕਰ ਦਿੱਤੇ ਉਹ ਤੇ ਕੁਰਬਾਨਾਂ ਦਾ ਬਲਾ ਕੀਤਾ ਵਾ ਬੜੀ ਦੁੱਖ ਵਾਲੀ ਗੱਲ ਹੈ ਜੀ ਸਾਡੇ ਬਹੁਤ ਵਧੀਆ ਅਫਸਰ ਜੀ ਇਹਨਾਂ ਨੇ 베ਰਕੇ ਦੇ ਵਿੱਚ ਨਸ਼ੇ ਨੂੰ ਐਜੀ ਠੰਡ ਪਾਈ ਆ ਥਾਣੇ 베ਰਕੇ ਦੇ ਵਿੱਚ ਨਸ਼ਾ ਲੋਕੀ ਕਈ ਨੇ ਛੱਡ ਕੇ ਪੈਣ ਛੱਡ ਕੇ ਭਾਜੀ ਨਸ਼ੇ ਤੋਂ ਵੀ ਮੈਡਮ ਆ ਸਭ ਤੋਂ ਬਹੁਤ ਆ ਅੱਛਾ ਛੱਡ ਇਹ ਨਸ਼ੇ ਪੰਦੀ ਕਰਦੇ ਤੁਸੀਂ ਕਿ ਸਖਤ ਕਰ ਰਹੀ ਆ ਜੀ ਅਸੀਂ ਬਿਲਕੁਲ ਜੀ ਮੈਂ ਮੰਗ ਕਰਦੇ ਆ ਸਰਕਾਰ ਗਾੜੀ ਆਪਣੇ ਕੋਲੋਂ ਸਾਬ ਗਾੜੀ ਜਿਹੜੇ ਦੋ ਜੀ ਫੜ ਗਏ ਇਹਨਾਂ ਸਜ਼ਾ ਵੱਤ ਤੋਂ ਅੱਜ ਜਿੱਤੇ ਜਾਵੇ ਇਹਨਾਂ ਇਹਨਾਂ ਤਰ੍ਹਾਂ ਕਿੱਦਾਂ ਕਰਨਾ